ਸਮਾਜਿਕ ਮੁੱਦਾ ਤਿੰਨ। ਆ ਭਾਈ ਸਾਹਿਬ ਦੀ ਮੈਂ ਵੀਡੀਓ ਸੁਣੀ ਹੈ, ਕਹਿੰਦੇ ਵੀ ਮੈਂ ਵਾਤਾਵਰਨ ਪ੍ਰੇਮੀ, ਬਹੁਤ ਵਧੀਆ, ਮੰਨਣ ਵਾਲੀ ਵਧੀਆ ਗੱਲ ਲੱਗੀ ਇਹਨਾਂ ਨੇ ਜਿਹੜੀ ਇਹਨਾਂ ਦੀ ਮੈਂ ਵੀਡੀਓ ਸੁਣੀ, ਇਹ 'ਚ ਤੱਥ ਸਾਰ ਇਹੋ ਹੀ ਨਿਕਲਿਆ ਦਾ ਕਿ ਇਹ ਗੁਰਦੁਆਰਾ ਸਾਹਿਬ, ਮੈਂ ਕਿਹਾ ਬਾਬਾ ਬੁੱਢਾ ਸਾਹਿਬ ਦੇ ਲਾਗੇ ਕਿਤੇ ਪਿੰਡ ਦੇ ਨੇ, ਝਬਾਲ ਦੇ ਲਾਗੇ ਲਾਗੇ। ਇਹ ਇਹਨਾਂ ਗੁਰਦੁਆਰੇ ਸਾਹਿਬ ਜਾ ਕੇ ਬੇਨਤੀ ਕੀਤੀ ਕਿ ਸਾਨੂੰ ਮੈਨੂੰ ਵਾਤਾਵਰਨ ਬਾਰੇ ਪ੍ਰਚਾਰ ਕਰਨ ਦਿੱਤਾ ਜਾਵੇ ਤੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਮਨਾ ਕਰਤਾ ਉੱਥੇ। ਉਸ ਤੋਂ ਬਾਅਦ ਇਹ ਇੱਕ ਈਸਾਈ ਪਾਸਟਰ ਸਾਹਿਬ ਜਿਹੜੇ ਕੋਈ ਪ੍ਰਚਾਰ ਕਰਦੇ ਹੋਣਗੇ, ਉੱਥੇ ਜਿਹੜੀ ਉਹਨਾਂ ਦੀ ਜਗ੍ਹਾ ਹੋਊਗੀ, ਚਰਚ ਜਾਂ ਕੋਈ ਬਣਿਆ ਹੋਊਗਾ ਕਮਿਊਨਿਟੀ ਹਾਲ, ਉੱਥੇ ਗਿਆ ਤੇ ਇਹਨਾਂ ਨੇ ਬੇ- ਉਹ ਬੇਨਤੀ ਉੱਥੇ ਕੀਤੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਜ਼ਰੂਰ ਆਓ। ਉਹਨਾਂ ਨੇ ਆਪਣਾ ਸਤਸੰਗ ਰੋਕ ਕੇ ਤੇ ਇਹਨਾਂ ਦੀ ਗੱਲ ਸੁਣੀ ਪਹਿਲਾਂ, ਜਿਸ ਤੋਂ ਪ੍ਰਭਾਵਿਤ ਹੋ ਕੇ ਇਹ ਕਹਿੰਦੇ ਵੀ ਮੈਂ ਈਸਾਈ ਧਰਮ ਅਪਣਾ ਲਿਆ। ਹੁਣ ਇਹਦੀਆਂ ਦੋ ਗੱਲਾਂ ਨੇ, ਇੱਕ ਦੇ ਨਾਲ ਮੈਂ ਤੁਹਾਨੂੰ ਪਹਿਲੀ ਆਪਣੀ ਹੱਡ ਬੀਤੀ ਦੱਸਦਾ ਤੇ ਜਿਹੜੀ ਇਸ ਬੰਦੇ ਦੀ ਗੱਲ ਸੱਚ ਤੇ ਦੂਸਰੀ ਆਪਾਂ ਇਸ ਬੰਦੇ ਦੀ ਦੂਸਰੀ ਗੱਲ ਤੇ ਗੱਲ ਕਰਦੇ ਹਾਂ। ਵੇਖੋ, ਇਹ ਤੇ ਗੱਲ ਸੱਚ ਆ ਕਿ ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਬਾਹਲੀ ਇੰਪੋਰਟੈਂਸ ਦਿੱਤੀ ਨਹੀਂ ਜਾਂਦੀ, ਹਾਲਾਂਕਿ ਸਾਡੀ ਸਾਰੀ ਗੁਰਬਾਣੀ ਬੇਸਡ ਹੀ ਕੁਦਰਤ ਦੇ ਉੱਤੇ ਆ, ਕੁਦਰਤ ਤੇ ਹੀ ਬੇਸਡ ਆ। ਪਰ ਚਲੋ ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ ਤੇ ਨਹੀਂ ਮੰਨਦੇ। ਅਸੀਂ ਗੁਰੂ ਸਾਹਿਬ ਨੂੰ ਤਾਂ ਮੰਨਦੇ, ਗੁਰੂ ਸਾਹਿਬ ਦੀ ਨਹੀਂ ਮੰਨਦੇ ਤੇ ਆਪਾਂ ਨੂੰ ਪਤਾ ਹੀ ਆ। ਤੇ ਅਸੀਂ ਨਹੀਂ ਮੰਨਣੀ ਤੇ ਜਾਓ, ਨਹੀਂ ਮੰਨਣੀ, ਛੇੜਿਆ ਹਿੰਡਿਆ ਸਾਡੀ। ਖੈਰ, ਮੈਂ ਤੁਹਾਨੂੰ ਦੱਸਦਾ ਵੀ ਇੱਥੇ ਮੈਂ ਜਿਹੜੀ ਸਟੇਟ 'ਚ ਹੁਣ ਰਹਿੰਦਾ, ਇੱਥੇ ਮੈਂ ਮੂਵ ਹੋਇਆ ਤੇ ਅੱਜ ਤੋਂ ਦਸ ਸਾਲ ਪਹਿਲਾਂ, ਤੇ ਉਦੋਂ ਵੀ ਨਾ ਬੜਾ ਇੱਕ ਮਨ 'ਚ ਹੁੰਦਾ ਸੀ ਕਿ ਸਿੱਖਾਂ ਨੂੰ ਵੀ ਨਾ ਤਾਲਿਬਾਨ ਜਾਂ ਅਰਬੀ ਇਹੋ ਜਿਹੇ ਹੀ ਸਮਝੀ ਜਾਂਦੇ, ਵੀ ਸਾਡੀ ਅਸਲੀ ਆਇਡੈਂਟੀਟੀ ਤੇ ਕੋਈ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਗੀ। ਖੈਰ, ਮੈਂ ਤਾਂ ਕੋਈ I T ਦਾ ਬੰਦਾ ਨਹੀਂ ਗਾ, ਮੈਂ ਆਪਣੇ ਕੋਲੋਂ ਹੀ ਇੱਕ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਮੈਂ ਵੈਬ ਵੈਬ ਸਰਵਰ ਦਾ ਜੀ ਡੋਮੇਨ ਲਿਆ, ਫਿਰ ਮੈਂ ਇੱਕ ਸਰਵਰ ਲਿਆ, ਫਿਰ ਉਹ ਤੋਂ ਮੈਂ I T ਦਾ ਬੰਦਾ ਨਹੀਂ, ਮੈਂ ਆਪੇ ਨਾ ਹੌਲੀ ਹੌਲੀ ਕਰਕੇ ਤੇ ਇੱਕ ਵੈਬਸਾਈਟ ਬਣਾ ਲਈ ਸਿੱਖ ਆਇਡੈਂਟੀਟੀ ਡਾਟ ਕਾਮ ਵੀ, ਤੇ ਉਹਦੇ 'ਚ ਮੈਂ ਸਾਰੀ ਆਪਣੇ ਮੇਨ ਮੇਨ ਜਿਹੜੀ ਸਿੱਖ ਹਿਸਟਰੀ ਸੀ, ਸਿੱਖ ਕੌਣ ਨੇ, ਪ੍ਰੋਮੀਨੈਂਟ ਸਿੱਖ ਬੰਦੇ ਕੌਣ ਨੇ, ਇਸ ਕਰੰਟ ਸਮੇਂ ਕਰੰਟ ਸਿੱਖ ਬੰਦੇ, ਜਿਵੇਂ ਸੀ ਈ ਓ ਸੀਗਾ ਮਾਸਟਰ ਕਾਰਡ ਦਾ ਅਜੇ ਬੰਗਾ, ਮਨਮੋਹਨ ਸਿੰਘ ਸੀਗੇ, ਇੱਕ ਕਲਪਾਨੀ ਸਾਹਿਬ ਸੀਗੇ ਫਾਈਬਰ ਵਾਲੇ। ਸੋ ਇਹਨਾਂ ਬਹੁਤ ਜਿਹੜੇ ਮੇਨ ਮੇਨ ਬੰਦੇ ਸੀਗੇ ਜਿਨ੍ਹਾਂ ਨੂੰ ਇਹ ਵੈਸਟਰਨ ਲੋਕ ਵੀ ਜਾਣਦੇ, ਉਹਨਾਂ ਦੇ ਵੀ ਲਿਖੀ, ਆਪਣੇ ਗੁਰੂ ਸਾਹਿਬ ਦੀਆਂ ਸਾਰੀ ਹਿਸਟਰੀ ਲਿਖੀ, ਸੈਕਰੀਫਾਈਸਸ ਲਿਖੇ। ਤੇ ਮੈਂ ਕਿਹਾ ਵੀ ਉਹਨਾਂ ਦੇ ਨਾਲ ਮੈਂ ਕਾਰ ਦੇ ਸਟਿੱਕਰ ਬਣਾਉਣੇ ਸੀ ਵੀ ਕਾਰਾਂ ਦੇ ਪਿੱਛੇ ਲਾ ਦਿਆਂਗੇ ਵੈਬਸਾਈਟ ਤੇ, ਜੇ ਕੋਈ ਸਟਾਪ ਸਾਈਨ ਤੇ ਖਲੋਤਾ ਕੋਈ ਇੱਕ ਗੋਰਾ ਵੀ ਪੜ੍ਹ ਲੂਗਾ, ਦੋ ਗੋਰੇ ਵੀ ਪੜ੍ਹ ਲੈਣਗੇ, ਦੋ ਹੋਰ ਬੰਦਾ ਵੀ ਪੜ੍ਹ ਲੂਗਾ, ਕਾਲਾ ਵੀ ਪੜ੍ਹ ਲੂ, ਸਪੈਨਿਸ਼ ਵੀ। ਤੇ ਜੇ ਇੱਕ ਬੰਦੇ ਨੇ ਵੀ ਵੈਬਸਾਈਟ ਕਲਿੱਕ ਕੀਤੀ ਸੌ ਪਿੱਛੇ, ਤੇ ਆਪਣਾ ਜਿਹੜਾ ਮਕਸਦ ਸਫਲ ਆ। ਖੈਰ, ਮੈਂ ਹੁਣ ਮੇਰੇ ਕੋਲ ਵੀ ਲਿਮਟਿਡ, ਤੁਹਾਨੂੰ ਪਤਾ ਫੈਮਿਲੀ ਵਾਲਿਆਂ ਬੰਦਿਆਂ ਕੋਲ ਫੰਡ ਹੁੰਦੇ ਆ, ਤੇ ਮੈਂ ਸੋਚਿਆ ਵੀ ਜਿਹੜੇ ਕਾਰਾਂ ਦੇ ਪਿੱਛੇ ਸਟਿੱਕਰ ਲਾਉਣੇ ਨਾ, ਇੱਕ ਤਾਂ ਹੁੰਦੇ ਆ ਨਾ ਗੂੰਦ ਨਾਲ ਜਿਹੜੇ ਚਿਪਕ ਜਾਂਦੇ ਆ, ਉਹ ਡਾਲਰ ਦਾ ਬਣਦਾ ਸੀ ਇੱਕ। ਤੇ ਮੈਂ ਕਿਹਾ ਵੀ ਕਿਸੇ ਦੀ ਕਾਰ ਖਰਾਬ ਨਹੀਂ ਹੋਣੀ, ਆਪਾਂ ਤਾਂ ਦੂਸਰੇ ਦਾ ਸੋਚਦੇ ਨਾ ਪਹਿਲਾਂ। ਤਾਂ ਮੈਂ ਕਿਹਾ ਵੀ ਮੈਗਨੇਟ ਵਾਲੇ ਬਣਾਉਣੇ ਆ, ਪਿੱਛੇ ਲਾ ਲੈਣਗੇ, ਕਿਸੇ ਦੀ ਕਾਰ ਲਾਹੁਣੀ ਵੀ ਹੋਊ ਕੱਲ੍ਹ ਨੂੰ ਤਾਂ ਪਿੱਛੋਂ ਚੇਪੀ ਜਿਹੀ ਬਣੂਗੀ ਨਹੀਂ, ਕਿਸੇ ਦਾ ਨੁਕਸਾਨ ਨਹੀਂ, ਉਹ ਤਿੰਨ ਡਾਲਰ ਦਾ ਬਣਦਾ ਹੈ। ਖੈਰ, ਛੇ ਸੱਤ ਸੌ ਡਾਲਰ ਦਾ ਬਜਟ ਸੀਗਾ। ਮੈਂ ਆਪਣੇ ਇੱਕ ਪਰਮ ਮਿੱਤਰ ਨੇ ਡਾਕਟਰ ਚੀਮਾ ਸਾਹਿਬ, ਉਹਨਾਂ ਨੂੰ ਕਿਹਾ, ਉਹਨਾਂ ਨੇ ਕਹਿੰਦੇ ਵੀ ਅੱਧੇ ਪੈਸੇ ਮੈਂ ਦੇ ਦੂੰ। ਉਹਨਾਂ ਨੂੰ ਕੁਝ ਵੀ ਨਹੀਂ ਪੁੱਛਿਆ, ਬੜੇ ਨਾਈਸ ਬੰਦੇ ਨੇ, ਜਿਹੜੇ ਚੰਗੇ ਬੰਦੇ, ਮੈਂ ਉਹਨਾਂ ਦੀ ਗੱਲ ਕਰਦਾ। ਤੇ ਉਹਨਾਂ ਨੇ ਮੈਨੂੰ ਦੇ ਦਿੱਤੇ ਤੇ ਚਲੋ ਮੈਂ ਬਣਵਾ ਤੇ ਆਪਣੇ ਗੁਰਦੁਆਰਾ ਸਾਹਿਬ ਜਿੱਥੇ ਮੈਂ ਆਇਆ ਇੱਥੇ ਮੂਵ ਹੋਇਆ ਸੀ, ਇੱਕ ਇਹ ਵਨ ਆਫ the Gurdwara ਸਾਹਿਬ, ਕਾਫੀ ਗੁਰਦੁਆਰਾ ਸਾਹਿਬ ਨੇ ਇੱਥੇ। ਮੈਂ ਉਹਨਾਂ ਨੂੰ ਪ੍ਰਬੰਧਨ ਕਹੀ ਯਾਰ ਇੱਦਾਂ ਨਾ ਆਪਾਂ ਭਾਜੀ ਕਾਰ ਦੇ ਪਿੱਛੇ ਲਾਉਣੇ ਆ ਤੇ ਜੇ ਤੁਸੀਂ ਅਨਾਉਂਸਮੈਂਟ ਕਰ ਦਿਓ ਕਿ ਵੀ ਕਿਸੇ ਨੂੰ ਕੋਈ ਓਬਜੈਕਸ਼ਨ ਤਾਂ ਨਹੀਂ। ਦੇਖ ਲਓ ਯਾਰ ਇਹੋ ਜਿਹੀਆਂ ਚੀਜ਼ਾਂ ਦਾ ਕੋਈ ਫਾਇਦਾ ਤਾਂ ਨਹੀਂ ਹੁੰਦਾ, ਇਹ ਉਹਨਾਂ ਦੀ ਵਰਡਿੰਗ ਸੀਗੀ, ਫਾਇਦਾ ਤਾਂ ਨਹੀਂ ਹੁੰਦਾ, ਕਰ ਲਓ, ਚਲੋ ਠੀਕ ਹੈ। ਚਲੋ ਮੈਂ ਬਾਹਰ ਖਲੋ ਕੇ ਪੁੱਛ ਪੁੱਛ ਕੇ ਇਕੱਲੇ ਇਕੱਲੇ ਬੰਦੇ ਨੂੰ ਲਾ ਦਿੱਤੇ ਸਟਿੱਕਰ ਪਿੱਛੇ। ਫਿਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਦੇ ਵਿੱਚੋਂ ਹੀ ਹੋਰ ਇੱਕ ਸੱਜਣ ਆਏ ਤੇ ਕਹਿੰਦੇ ਵੀ ਇੱਦਾਂ ਕਰੋ ਯਾਰ, ਆਹ ਤੁਸੀਂ ਨਾ ਲਿਆਂਦੇ ਮੈਗਨੇਟ ਜਿਹਦੇ ਨਾਲ ਇਹਨਾਂ ਇਹ ਕੋਈ ਠੀਕ ਜਿਹਾ ਨਹੀਂ ਲੱਗਦੇ, ਚਿਪਕਣ ਵਾਲੇ ਲਿਆਇਆ ਕਰੋ ਜਿਹਨਾਂ ਗੂੰਦ ਵਾਲੇ ਹੁੰਦੇ ਆ। ਹੁਣ ਇਹ ਸਾਡੇ ਬੰਦਿਆਂ ਦੀ ਸੋਚਣੀ ਆ, ਉਹ ਡਾਲਰ ਦਾ ਵਾ ਤੇ ਤਿੰਨ ਡਾਲਰ ਦਾ, ਮੈਂ ਇਹਦੇ ਨਾਲ ਨੁਕਸਾਨ ਕੋਈ ਨਹੀਂ ਹੁੰਦਾ, ਪਰ ਸਮਝ ਸਾਰਿਆਂ ਦੀ ਆਪੋ ਆਪਣੀ ਹੁੰਦੀ ਆ ਨਾ, ਇਹ ਉਹ ਗੂੰਦ ਵਾਲੇ ਲੈ ਕੇ ਆਇਓ। ਹੁਣ ਮੈਂ ਤੇ ਬਾਅਦ 'ਚ ਡਾਕਟਰ ਚੀਮਾ ਹੱਸਣ ਡਿਆ ਵੀ ਐਪਰੀਸ਼ੀਏਟ ਤੇ ਇਹਨਾਂ ਨੇ ਕਿਸੇ ਨੂੰ ਕੀ ਕਰਨਾ ਵੀ ਬੜਾ ਵਧੀਆ ਉਪਰਾਲਾ ਕਰ ਰਹੇ ਜੇ, ਉਹ ਵੀ ਜ਼ਿੰਮੇਵਾਰੀ ਸਾਡੇ ਤੇ ਲਾ ਤੀ ਵੀ ਤੁਸੀਂ ਲੈ ਕੇ ਆਇਓ ਅਗਲੀ ਵਾਰੀ, ਅਸੀਂ ਨਹੀਂ ਵੀ ਅਸੀਂ ਨਹੀਂ ਵੀ ਇਹ ਇਹ ਤੇ ਵਧੀਆ ਗੱਲ ਕੀਤੀ ਵੀ ਇਹਨੂੰ ਪ੍ਰੋਜੈਕਟ ਨੂੰ ਆਪਾਂ ਗੁਰਦੁਆਰਾ ਸਾਹਿਬ ਅਡਾਪਟ ਕਰਕੇ ਤੇ ਹੋਰ ਅੱਗੇ ਲੈ ਕੇ ਜਾਵਾਂਗੇ। ਪਰ ਨਹੀਂ, ਸਾਡਾ ਮੇਨ ਮਕਸਦ ਇਹ ਪ੍ਰਧਾਨਗੀਆਂ ਪਿੱਛੇ ਲੜਾਈ ਕਰਨਾ, ਮੀਟਿੰਗਾਂ ਪਿੱਛੇ ਲੜਾਈ ਕਰਨਾ, ਲੰਗਰ ਚ ਉਹ ਆਊਗਾ, ਆਹ ਪ੍ਰਚਾਰਕ ਆਊਗਾ, ਆਹ ਪ੍ਰਚਾਰਕ ਨਹੀਂ ਆਊਗਾ, ਆਹ ਸਾਡੇ ਮੇਨ ਲੜਾਈਆਂ। ਤੇ ਮੇਨ ਫਿਰ ਸਾਡਾ ਇਹ ਆ ਵੀ ਲੰਗਰ 'ਚ ਕੀ ਲੱਗੂਗਾ, ਉੱਥੇ ਕੀ ਲੱਗੂਗਾ, ਸਿੱਖ ਸੰਗਤ ਹੀ ਆਊਗੀ, ਸਿੱਖ ਸੰਗਤ ਹੀ ਬਣਾਊਗੀ, ਸਿੱਖ ਸੰਗਤ ਹੀ ਖਾ ਕੇ ਤੇ ਸਿੱਖ ਸੰਗਤ ਹੀ ਘਰਾਂ ਨੂੰ ਚਲ ਜਾਊਗੀ, ਜਿਹਨਾਂ ਨੂੰ ਪਹਿਲਾਂ ਹੀ ਸਿੱਖ ਧਰਮ ਬਾਰੇ ਪਤਾ ਹੈਗਾ ਕਾਫੀ ਹੱਦ ਤੱਕ। ਪਰ ਖੈਰ ਅਸੀਂ ਮੈਂ ਹੱਸਦਾ ਵੀ ਇਹ ਵੇਖ ਲਓ ਵੀ ਉਹ ਵੀ ਆਪ ਜੀ ਜ਼ਿੰਮੇਵਾਰੀ ਲਈ, ਕੋਈ ਐਪਰੀਸ਼ੀਏਟ ਤੇ ਕਰਨਾ ਦੂਰ ਦੀ ਗੱਲ ਆ, ਆਪ ਨਹੀਂ ਜ਼ਿੰਮੇਵਾਰੀ ਲਈ, ਦੂਜਿਆਂ ਨੂੰ ਕਹਿੰਦਾ ਵੀ ਤੂੰ ਬਣਵਾ ਕੇ ਲਿਆਈ, ਵੀ ਦੱਸ ਮੈਂ ਕੋਈ ਸੰਸਥਾ ਚਲਾਉਣ ਦਿਆਂ, ਮੈਂ ਤੇ ਆਪਣੇ ਵੱਲੋਂ ਜਿਹੜੀ ਮੇਰੀ ਡਿਊਟੀ ਸਮਝ ਕੇ ਮੈਂ ਉਹ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਜਿੰਨੀ ਕੁ ਮੇਰੇ 'ਚ ਸਮਰੱਥਾ ਹੈਗੀ ਸੀ ਫਾਈਨੈਂਸ਼ੀਅਲੀ, ਤੇ ਉਹ ਮੈਂ ਜ਼ਿੰਮੇਵਾਰੀ ਸਮਝ ਕੇ, ਨਹੀਂ ਤਾਂ ਉਹ ਸਾਰੇ ਤੁਰੇ ਹੀ ਫਿਰਦੇ ਨਾ ਇੱਥੇ ਕਿੰਨੇ ਜਿਹੜੇ ਹੋਰ ਵੀ ਮੇਰੇ ਤੋਂ ਗਾਂਹ ਵੀ ਬੜੇ ਬੰਦੇ ਕੰਮ ਕਰਦੇ ਨੇ। ਮੈਂ ਇਹ ਨਹੀਂ ਕਹਿੰਦਾ ਮੈਂ ਕਰਦਾ, ਮੈਂ ਤਾਂ ਇੱਕ ਆਪਣੀ ਐਫਰਟ ਦੀ ਗੱਲ ਕਰਦਾ ਕਿ ਕਿੱਦਾਂ ਬੰਦੇ ਨੂੰ ਡਿਸਕਰੇਜ ਕੀਤਾ ਜਾਂਦਾ ਵਾ ਇਹਨਾਂ ਚੀਜ਼ਾਂ ਬਾਰੇ। ਖੈਰ ਆਪਾਂ ਕੋਈ ਰੌਲਾ ਵਿਵਾਦ ਪਾਉਣ ਵਾਲੇ ਬੰਦੇ ਨਹੀਂ, ਆਪਾਂ ਉੱਥੇ ਜਾਣਾ ਹੀ ਲਗਭਗ ਛੱਡ ਦਿੱਤਾ ਵੀ ਜਿੱਥੇ ਬੰਦਿਆਂ ਦੀ ਸੋਚਣੀ ਇੰਨੀ ਕੁ ਆ ਨਾ ਉੱਥੇ ਜਾਣ। ਪਰ ਮੈਂ ਧਰਮ ਨਹੀਂ ਛੱਡਿਆ, ਜਿੱਦਾਂ ਇਸ ਭਾਈ ਸਾਹਿਬ ਨੇ ਕਿਹਾ ਨਾ, ਮੈਂ ਇਹ ਨਹੀਂ ਵੀ ਚੰਦ ਬੰਦਿਆਂ ਦੇ ਪਿੱਛੇ ਗੁਰੂ ਸਾਹਿਬ ਨੂੰ ਪਿੱਠ ਵਿਖਾ ਜਾਂਗੇ। ਚਲੋ ਅਸੀਂ ਇਹ ਪ੍ਰੋਪਰ ਨਹੀਂ ਸਿੱਖ ਹੈਗੇ, ਪੂਰੇ ਗੁਰਸਿੱਖ ਨਹੀਂ ਹੈਗੇ, ਬਹੁਤ ਜ਼ਿਆਦੀਆਂ ਕਮੀਆਂ, ਜੇ ਸੌ 'ਚੋਂ ਆਪਾਂ ਲਈਏ ਤੇ ਮੈਨੂੰ ਲੱਗਦਾ ਵੀ ਅਸੀਂ ਵੀਹ ਪੱਚੀ ਪਰਸੈਂਟ ਹੀ ਸਿੱਖ ਹੋਵਾਂਗੇ, ਜੇ ਕਰਮ ਕਰਮ ਵੱਲੋਂ ਵੀ ਵੇਖ ਲਈਏ, ਦੇਖਣ ਵੱਲੋਂ ਵੀ ਵੇਖ ਲਈਏ ਸਾਰਾ। ਪਰ ਕਦੀ ਇਹ ਨਹੀਂ ਕਿਹਾ ਕਿ ਵੀ ਗੁਰੂ ਨੂੰ ਪਿੱਠ ਵਿਖਾ ਜਾਂਗੇ, ਜਿੰਨੇ ਕੁ ਜੋਗੇ ਪੱਚੀ ਪਰਸੈਂਟ ਹੈਗੇ, ਤੀਹ ਪਰਸੈਂਟ ਹੈਗੇ, ਚਾਲੀ ਹੈਗੇ, ਇੰਨੇ ਕੁ ਤੇ ਬਣ ਕੇ ਰਵਾਂਗੇ। ਟਾਹਣ ਦੇ ਨਾਲ ਉਹਨੇ ਟੁੱਟਦੇ, ਮਾੜੀ ਜਿਹੀ ਜਿੰਨੇ ਕੁ ਵੀ ਲਮਕੇ ਪਏ ਆ ਓਨੇ ਕੁ ਜਿੰਨਾ ਕੁ ਚਿਰ ਲਮਕੇ ਜਾਵਾਂਗੇ ਲਮਕੇ ਰਵਾਂਗੇ। ਪਰ ਜਿੱਦਾਂ ਭਾਈ ਸਾਹਿਬ ਕਹਿੰਦੇ ਆ ਵੀ ਮੈਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਗੁਰਦੁਆਰਿਆਂ ਦੇ ਪ੍ਰਬੰਧਕਾਂ ਤੋਂ ਔਖੇ ਹੋ ਕੇ ਮੈਂ ਦੂਸਰੇ ਧਰਮ ਚਲਾ ਗਿਆ, ਈਸਾਈ ਧਰਮ ਚਲਾ ਗਿਆ। ਮੈਨੂੰ ਇਹ ਨਹੀਂ ਕੋਈ ਓਬਜੈਕਸ਼ਨ ਨਹੀਂ ਕਿ ਜਿਹੜੇ ਧਰਮ 'ਚ ਮਰਜ਼ੀ ਜਾਵੇ, ਧਰਮ ਮੇਰੇ ਹਿਸਾਬ ਨਾਲ ਸਭ ਦੀ ਨਿੱਜੀ ਇੱਕ ਨਿੱਜੀ ਤੁਹਾਡੀ ਸੋਚ ਆ, ਨਿੱਜੀ ਤੁਹਾਡੇ ਅਨੁਭਵ ਆ। ਜੀ ਜੀ ਸਦਕੇ ਜਾਣਾ ਜਿੱਥੇ ਮਰਜ਼ੀ ਜਾਣਾ, ਆਪਾਂ ਨੂੰ ਇਹ ਕੋਈ ਈਸਾਈ ਧਰਮ ਦੇ ਖਿਲਾਫ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਉੱਥੇ ਕਿਉਂ ਗਏ ਆ, ਜਾਂ ਮੁਸਲਮਾਨ ਧਰਮ 'ਚ ਕੋਈ ਚੱਲ ਜੇ ਜਾਂ ਹਿੰਦੂ ਧਰਮ ਚੱਲ ਜੇ ਜਾਂ ਉੱਧਰੋਂ ਕੋਈ ਐਂ ਨੂੰ ਆ ਜੇ। ਪਰ ਇਹ ਗੱਲ ਕਹਿਣੀ ਕਿ ਮੈਂ ਉਹਨਾਂ ਕਰਕੇ ਚੱਲ ਗਿਆ, ਇਹ ਰੀਜ਼ਨ ਦੇਣਾ ਗਲਤ ਆ। ਜਿਸ ਇਹੋ ਜਿਹੀਆਂ ਗੱਲਾਂ ਕਰਕੇ ਹੁਣ ਮੈਂ ਮੈਂ ਤੁਹਾਨੂੰ ਆਪਣੀ ਗੱਲ ਦੱਸੀ ਆ, ਮੈਂ ਗੁਰੂ ਸਾਹਿਬ ਨਾਲ ਥੋੜ੍ਹਾ ਟੁੱਟ ਜਾਣਾ ਵੀ ਜੇ ਕੋਈ ਬੰਦੇ ਖਰਾਬ ਆ ਤੇ ਇਹ 'ਚ ਗੁਰੂ ਸਾਹਿਬ ਦੇ ਨਹੀਂ ਨਹੀਂ ਕੋਈ ਗਿਆ ਨਾ, ਗੁਰੂ ਸਾਹਿਬ ਨੇ ਤਾਂ ਸਹੀ ਚੀਜ਼ਾਂ ਵਿਖਾਈਆਂ, ਸਾਰਿਆਂ ਨੂੰ ਰਸਤਾ ਵਿਖਾਇਆ ਨਾ। ਤੇ ਇਹ ਇਲਜ਼ਾਮ ਦੇ ਦੇਣਾ ਕਿ ਮੈਂ ਇਸ ਕਰਕੇ ਉੱਧਰ ਚੱਲ ਗਿਆ, ਇਹ ਭਾਈ ਸਾਹਿਬ ਦੀ ਗੱਲ ਗਲਤ ਆ ਬਹੁਤ ਜ਼ਿਆਦਾ। ਤੁਸੀਂ ਇੱਦਾਂ ਨਾ ਕਹੋ, ਤੁਸੀਂ ਕਹੋ ਮੈਂ ਉਹਨਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਗਿਆ, ਮੈਂ ਉੱਧਰ ਚਲਾ ਗਿਆ। ਠੀਕ ਹੈ, ਤੁਹਾਨੂੰ ਵਧੀਆ ਲੱਗਦਾ ਤੁਸੀਂ ਉੱਥੇ ਚੱਲ ਜਾਓ, ਪਰ ਕਿਸੇ ਬੰਦੇ ਦੀਆਂ ਗੱਲਾਂ ਕਰਕੇ ਗੁਰੂ ਸਾਹਿਬ ਨੂੰ ਪਿੱਠ ਵਿਖਾਉਣੀ, ਇਹ ਗੱਲ ਤੇ ਮੈਨੂੰ ਕੋਈ ਜਾਇਜ਼ ਲੱਗਦੀ ਨਹੀਂ, ਨਾ ਇਹ 'ਚ ਕੋਈ ਲੌਜਿਕ ਲੱਗਦਾ ਵਾ। ਸੋ ਭਾਈ ਸਾਹਿਬ, ਜਿੱਥੋਂ ਤੱਕ ਵਾਤਾਵਰਨ ਵਾਲੀ ਗੱਲ ਆ, ਸਹੀ ਆ, ਸਾਡੇ ਗੁਰਦੁਆਰਾ ਸਾਹਿਬਾਂ 'ਚ ਇਹਨਾਂ ਇਹਨਾਂ ਚੀਜ਼ਾਂ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ ਜਾਂ ਜਿੰਨੀ ਦੇਣੀ ਚਾਹੀਦੀ ਸਾਡੇ ਧਰਮ ਦੇ ਵਿੱਚ। ਪਰ ਦੂਜੀਆਂ ਚੀਜ਼ਾਂ ਜਿਹੜੀਆਂ ਜੇ ਬਲੇਮ ਲਾ ਕੇ ਤੁਸੀਂ ਉੱਧਰ ਜਾਓਗੇ ਤੇ ਉਹ ਮਾੜੀ ਜਿਹੀ ਗੱਲ ਗਲਤ ਵਾ। ਉਹ 'ਚ ਮੈਂ ਤੁਹਾਡਾ ਇਸ ਗੱਲ 'ਚ ਬਿਲਕੁਲ ਸਮਰਥਨ ਨਹੀਂ ਕਰਦਾ ਸਮਰਥਨ, ਕਿਉਂਕਿ ਪਿੱਠ ਇਹ 'ਚ ਗੁਰੂ ਸਾਹਿਬ ਨੇ ਕੁਛ ਨਹੀਂ ਕਿਹਾ, ਗੁਰੂ ਸਾਹਿਬ ਦੀ ਤਾਂ ਪੂਰੀ ਬਾਣੀ ਇਹਨਾਂ ਚੀਜ਼ਾਂ ਦੇ ਉੱਤੇ ਲਿਖੀ ਆ। ਸੋ ਬੇਨਤੀ ਇਹੋ ਹੀ ਆ ਕਿ ਜੇ ਤੁਸੀਂ ਕਨਵਰਟ ਹੋਏ ਜੀ ਜਾਂ ਹੋਣਾ ਵਾ ਜਾਂ ਕਰਨਾ ਚਾਹੁੰਦੇ ਜੇ, ਉਹ 'ਚ ਪੂਰੀ ਕੌਮ ਨੂੰ ਜਾਂ ਪੂਰੇ ਧਰਮ ਨੂੰ ਬਦਨਾਮ ਕਰਨ ਦੀ ਲੋੜ ਨਹੀਂ ਗੀ। ਤੁਸੀਂ ਗੁਰਦੁਆਰਾ ਪ੍ਰਬੰਧਕ ਸਾਹਿਬ ਨਹੀਂ ਮੰਨਦੇ, ਤੁਸੀਂ ਆਪਣੇ ਲੈਵਲ 'ਤੇ ਬਾਹਰ ਵੀ ਕਰ ਸਕਦੇ ਸੀ। ਮੈਂ ਤਾਂ ਵੈਬਸਾਈਟ ਬਣਾ ਕੇ ਬਾਹਰ ਵੀ ਰੱਖੀ, ਅਸੀਂ ਕਿਹੜਾ ਵੀ ਮੁੜ ਕੇ ਕਹਿ ਤਾ ਵੀ ਇਹ 'ਚ ਗੁਰੂ ਸਾਹਿਬ ਦਾ ਕਸੂਰ ਆ ਤਾਂ ਅਸੀਂ ਦੂਜੇ ਪਾਸੇ ਚੱਲ ਜਾਣਾ। ਵੀ ਅਸੀਂ ਚਰਚ 'ਚ ਜਾਂਦੇ, ਚਰਚ ਵਾਲਿਆਂ ਸਾਨੂੰ ਵੀ ਇੱਥੇ ਕਹਿਣਾ ਵੀ ਫੰਡ ਅਸੀਂ ਤੁਹਾਨੂੰ ਦਿੰਦੇ ਹਾਂ। ਮੈਨੂੰ ਪਤਾ ਉਹਨਾਂ ਜ਼ਿਆਦਾ ਫੰਡ ਦੇਣੇ, ਉਹਨਾਂ ਕਹਿਣਾ ਤੂੰ ਕਨਵਰਟ ਹੋ, ਸਾਰਾ ਜ਼ਿੰਮੇਵਾਰੀ ਅਸੀਂ ਚੁੱਕ ਲੈਂਦੇ ਹਾਂ। ਪਰ ਨਹੀਂ, ਪਹਿਲੀ ਜ਼ਿੰਮੇਵਾਰੀ ਤੇ ਗੁਰੂ ਸਾਹਿਬ ਦੇ ਵੱਲ ਆ ਸਾਡੀ, ਬਾਕੀ ਜ਼ਿੰਮੇਵਾਰੀਆਂ ਨਾਲ ਦੀ ਨਾਲ ਚੱਲਦੀਆਂ ਰਹਿੰਦੀਆਂ।